ਦੇਖੋ, ਦਿੱਲੀ ਦੇ ਅੰਦਰ BJP ਨੇ ਸੱਤਾ ਪ੍ਰਾਪਤੀ ਵਾਸਤੇ, ਇਹ ਮੇਰਾ ਖਿਆਲ ਹੈ ਕਿ ਇਤਿਹਾਸ 'ਚ ਕਦੀ ਇੱਦਾਂ ਨਹੀਂ ਹੋਇਆ ਹੋਊਗਾ ਕਿ ਮੁੱਖ ਮੰਤਰੀਆਂ ਦੇ ਪਰਚੇ, ਮੁੱਖ ਮੰਤਰੀਆਂ ਨੂੰ ਜੇਲ੍ਹਾਂ, ਡਿਪਟੀ CM ਨੂੰ ਜੇਲ੍ਹਾਂ, ਹੁਣ ਮੌਜੂਦਾ ਜਿਹੜੇ CM ਨੇ ਆਤਿਸ਼ੀ ਜੀ, ਉਹਨਾਂ ਤੇ ਪਰਚਾ। ਇਹ ਮੇਰਾ ਖਿਆਲ ਮੈਂ ਤਾਂ ਕਦੀ ਹਿਸਟਰੀ 'ਚ ਨਹੀਂ ਪੜ੍ਹਿਆ ਵੀ ਕਦੀ ਵੀ ਪੋਲੀਟੀਕਲੀ ਕੋਈ ਇੱਦਾਂ ਹੋਇਆ ਹੋਵੇ। ਇਹ ਪਹਿਲਾ ਨਵਾਂ ਇਤਿਹਾਸ ਜਿਹੜਾ BJP ਨੇ ਲਿਖਿਆ, ਐਡੀ ਵੱਡੀ ਗੁੰਡਾਗਰਦੀ ਦਾ, ਐਡੀ ਵੱਡੀ ਬੁਰਸ਼ਾਗਰਦੀ ਦਾ। ਔਰ ਅਸੀਂ ਰਾਤੀ ਦਿੱਲੀ ਤੋਂ ਆਏ ਹਾਂ, ਇੰਨੀ ਕੁ ਹਨੇਰਗਰਦੀ, ਗੁੰਡਾਗਰਦੀ ਉੱਥੇ ਹੋ ਰਹੀ ਹੈ ਔਰ ਪੁਲਿਸ ਵੀ ਵਿਚਾਰੀ ਬੇਵੱਸ ਹੋ ਗਈ। ਕਈ ਪੁਲਿਸ ਅਫਸਰ ਮੈਨੂੰ ਮਿਲੇ ਉੱਥੇ, ਬੜੇ ਚੰਗੇ ਪੁਲਿਸ ਅਫਸਰ, ਉਹ ਕਹਿੰਦੇ ਸਾਡੀ ਬੇਵਸੀ ਹੋ ਗਈ, ਕਰੀਏ। ਦੇਖੋ, ਉੱਥੇ ਪੰਜਾਬ ਦੇ ਕੈਬਨਿਟ ਮੰਤਰੀ ਚਾਹੇ ਉਹ ਸੇਫ ਨਹੀਂ, ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੀ ਤਲਾਸ਼ੀ ਲੈ ਲਈ ਉੱਧਰ, ਸਰਕਾਰੀ ਰਿਹਾਇਸ਼ ਹੁੰਦੀ ਸਾਡਾ ਕਪੂਰਥਲਾ ਹਾਊਸ। ਹੁਣ ਆਤਿਸ਼ੀ ਤੇ ਪਰਚਾ ਦਰਜ ਕੀਤਾ। BJP ਜੋ ਮਰਜ਼ੀ ਕਰ ਲੇ, ਕੱਲ੍ਹ ਆ ਗਿਆ, ਕੱਲ੍ਹ 5 ਤਰੀਕ ਹੈ। ਦਿੱਲੀ ਦੇ ਲੋਕਾਂ ਨੇ ਪੂਰਾ ਮਨ ਬਣਾਇਆ ਕਿ BJP ਨੂੰ ਵੋਟ ਨਹੀਂ ਦੇਣੀ, ਅਰਵਿੰਦ ਕੇਜਰੀਵਾਲ ਜੀ ਨੂੰ ਦੁਬਾਰਾ ਮੁੱਖ ਮੰਤਰੀ ਬਣਾਉਣਾ। ਇਸ ਕਰਕੇ ਮੈਂ BJP ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਇਹ ਨੀਵੇਂ ਹਥਿਆਰਾਂ ਤੇ ਆਏ ਹੋ, ਇਹ ਜਿਹੜਾ ਜ਼ਬਰ ਤੇ ਜ਼ੁਲਮ ਹੈ, ਇਹਦਾ ਦਿੱਲੀ ਦੇ ਵਿੱਚ ਅੰਤ ਹੋਣ ਵਾਲਾ, ਉਹ ਦੇਸ਼ 'ਚੋਂ ਵੀ ਹੋਊਗਾ। ਜੋ ਇੰਟਰਨੈਸ਼ਨਲ ਲੈਵਲ ਤੇ ਹੋ ਰਿਹਾ, ਜੋ ਮਤਲਬ ਇੰਟਰਨੈਸ਼ਨਲ ਲੈਵਲ ਦੀਆਂ ਪਾਲਿਸੀਜ਼ ਹੋ ਰਹੀਆਂ, ਜੋ ਕੁਝ ਟਰੰਪ ਹੋਣੀ ਕਰ ਰਹੇ ਆ, ਇਹਨਾਂ ਦਾ ਆਪਣੇ ਆਪ ਹੀ ਦੇਖਿਓ ਕੀ ਕੁਝ ਬਣਦਾ। ਮੋਦੀ ਦਾ ਸਭ ਇਹਦਾ ਅੰਤ ਹੋ ਜੂ, ਸਭ ਨੋਟ ਹੋ ਰਿਹਾ ਪੂਰੀ ਦੁਨੀਆ 'ਚ ਵੀ ਇਹ ਕਿੱਦਾਂ ਡੈਮੋਕ੍ਰੇਸੀ ਦਾ ਕਤਲ ਕਰਤਾ ਉਹਨਾਂ ਨੇ। ਬਿਲਕੁਲ ਤਾਨਾਸ਼ਾਹੀ, ਹਿਟਲਰ ਸ਼ਾਹੀ ਹੈ, ਤਾਨਾਸ਼ਾਹੀ ਨਹੀਂ ਹਿਟਲਰ ਸ਼ਾਹੀ ਹੈ ਕਿ ਕੋਈ ਵੀ ਵਿਰੋਧੀ ਜਿਹੜਾ ਕੋਈ ਬੋਲਦਾ ਉੱਤੇ ਪਰਚਾ ਕਰਦੇ, ਉਹਨੂੰ ਜੇਲ੍ਹ ਸੁੱਟ ਦਿਓ। ਯਾਰ, ਇਹ ਤਾਂ ਨਵੀਂ ਚੀਜ਼ਾਂ ਹੀ ਵੇਖਦੇ। ਪਰ ਸਾਡਾ ਪੰਜਾਬ ਦੇ ਸਿਕਿਉਰਿਟੀ ਵਾਲੇ ਸਾਡੇ ਨਾਲ ਗਏ, ਪਰਮਿਸ਼ਨਾਂ ਲਈਆਂ ਸਾਡੇ ਮੰਤਰੀਆਂ ਨੇ, ਉਹਨਾਂ ਦੇ ਗਨਮੈਨ ਚੁੱਕ ਕੇ ਲੈ ਜਾਓ ਜੀ, ਇੱਧਰ ਲੈ ਜਾਓ ਜੀ। ਮਤਲਬ ਸੋਚਿਆ ਨਹੀਂ ਕਦੀ ਕਿ ਜੰਗਲ ਰਾਜ ਕਿੱਦਾਂ ਦਾ, ਦਿੱਲੀ ਵੇਖ ਕੇ ਆਏ ਕਿ ਜੰਗਲ ਰਾਜ ਕਿੱਦਾਂ ਦਾ ਹੁੰਦਾ। ਜਦੋਂ ਵਿਰੋਧੀ ਦੀ ਕਿਸੇ ਦੀ ਆਵਾਜ਼ ਹੀ ਜਿਹੜੀ ਤੁਸੀਂ ਬੰਦ ਕਰ ਦੇਣੀ ਹੈ ਔਰ ਪਰਚੇ ਦਰਜ ਕਰ ਦੇਣੇ ਆ। ਤੁਸੀਂ ਦੇਖੋ, ਮੁੱਖ ਮੰਤਰੀ ਮੁੱਖ ਮੰਤਰੀ ਹੈ ਯਾਰ, ਐਂ ਥੋੜ੍ਹੀ ਕੋਈ ਗੱਲ, ਮੁੱਖ ਮੰਤਰੀ ਕੋਈ ਨਿੱਕੀ ਜਿਹੀ ਗੱਲ ਹੁੰਦੀ? ਮੁੱਖ ਮੰਤਰੀ ਤੇ ਪਰਚਾ ਕਰਤਾ ਤੁਸੀਂ ਦੇਖੋ, ਪਹਿਲਾਂ ਵੀ ਚਲੋ ਕੀਤਾ, ਅਰਵਿੰਦ ਜੀ ਨੂੰ ਜੇਲ੍ਹ ਭੇਜਿਆ। ਸੋ ਜੋ ਮਰਜ਼ੀ ਕਰ ਲੈਣ, ਕੱਲ੍ਹ 5 ਤਰੀਕ ਨੂੰ BJP ਦੀ ਹਰ ਇੱਦਾਂ ਦੀ ਹਿਟਲਰਸ਼ਾਹੀ ਹਰਕਤ ਦਾ ਠੋਕਵਾਂ ਜਵਾਬ ਦੇਣਗੇ ਦਿੱਲੀ ਦੇ ਲੋਕ।